ਕਿੰਨਾ ਸਵਾਦ ਹੈ, ਕਿੰਨਾ ਰਸ ਹੈ। ਕਹਿੰਦੇ ਐਸੇ ਲਾਲਨ ਪਾਇਓ ਰੀ ਸਖੀ। ਕਹਿੰਦੇ ਇਸ ਤਰੀਕੇ ਨਾਲ ਰੱਬ ਮਿਲਦਾ। ਕਿਹੜੇ ਤਰੀਕੇ ਨਾਲ? ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਗੁਰ ਕਹਿਆ ਸੋ ਚਿੱਤ ਧਰ ਹਾਂ, ਅੰਨ ਸੋ ਤੋਰ ਫੇਰ ਹਾਂ। ਆ ਚਾਰ ਤਰੀਕੇ ਅਪਣਾ ਲਾ ਆਪਣੀ ਜ਼ਿੰਦਗੀ 'ਚ ਜੇ ਰੱਬ ਨੂੰ ਮਿਲਣਾ ਚਾਹੁੰਦਾ ਨਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਚਾਰ ਤਰੀਕੇ ਆਪਣੀ ਜ਼ਿੰਦਗੀ 'ਚ ਅਪਣਾ ਲੈ। ਕੀ? ਗੋਬਿੰਦ ਗੋਬਿੰਦ ਕਰਨਾ ਸ਼ੁਰੂ ਕਰ ਦੇ। ਪਹਿਲਾ ਤਰੀਕਾ, ਹਰੀ ਹਰੀ ਪਰਮਾਤਮਾ ਅਕਾਲ ਪੁਰਖ ਕਰਤੇ ਦਾ ਪਿਆਰ ਹਿਰਦੇ ਰੂਪੀ ਘਰ 'ਚ ਧਾਰਨ ਕਰ ਲੈ। ਦੂਜਾ ਤਰੀਕਾ, ਗੁਰ ਕਹਿਆ ਸੋ ਚਿੱਤ ਧਰ ਹਾਂ, ਤੇ ਜੋ ਗੁਰ ਕਹੈ ਸੋਈ ਭਲ ਮਾਨੋ ਵਾਲੀ ਬਿਰਤੀ ਬਣਾ ਕੇ ਉਹਨੂੰ ਮੰਨਣਾ ਸ਼ੁਰੂ ਕਰ ਦੇ। ਤੀਜਾ ਤਰੀਕਾ, ਅੰਨ ਸੋ ਤੋਰ ਫਿਰ ਹਾਂ, ਹੋਰਾਂ ਨਾਲ ਤੋੜ ਦੇ ਓਏ ਜੇ ਰੱਬ ਨਾ ਬਣਾਉਣੀ ਚਾਹੁੰਦਾ ਹੈ। ਇਹ ਚੌਥਾ ਤਰੀਕਾ ਹੈ। ਕਹਿੰਦੇ ਐਸੇ ਲਾਲਨ ਪਾਇਓ ਰੀ ਸਖੀ, ਹੇ ਸਖੀ, ਹੇ ਭੈਣੇ, ਇਸ ਤਰੀਕੇ ਨਾਲ ਤੈਨੂੰ ਰੱਬ ਮਿਲਣਾ ਹੈ। ਰਹਾਉ ਦੇ ਬੰਦ ਚ ਸਤਿਗੁਰੂ ਜੀ ਇਹ ਬਖਸ਼।